ਸੱਭਿਆਚਾਰ ਦੇ ਨਾਂ 'ਤੇ ਜੋ ਵੀ ਲੋਕਾਂ ਦੇ ਵਿੱਚ ਪਰੋਸਿਆ ਜਾਂਦਾ ਹੈ, ਉਹਦੇ ਵਿੱਚ ਬਹੁਤ ਹੀ ਗਲਤ ਚੀਜ਼ਾਂ ਹਨ। ਕਈ ਕਈ ਰਿਸ਼ਤਿਆਂ ਦੀ ਮਰਿਆਦਾ ਬਹੁਤ ਹੀ ਖਰਾਬ ਕਰ ਦਿੱਤੀ ਗਈ ਹੈ, ਜਿਸ ਤਰ੍ਹਾਂ ਕਿ ਨੂੰਹ ਸੱਸ ਦੀ, ਦਰਾਣੀ ਜਠਾਣੀ ਦੀ, ਜੀਜਾ ਸਾਲੀ ਦੀ। ਜੀਜਾ ਸਾਲੀ ਦਾ ਰਿਸ਼ਤਾ ਤਾਂ ਇੰਨਾ ਬਦਨਾਮ ਕਰ ਦਿੱਤਾ ਗਿਆ ਨਾ ਇਹ ਅਖੌਤੀ ਸੱਭਿਆਚਾਰ ਦੇ ਵਿੱਚ ਕਿ ਇਹ ਰਿਸ਼ਤਾ ਹੀ ਲੋਕ ਗੰਦਾ ਸਮਝਣ ਲੱਗ ਪਏ ਨੇ। ਜਦ ਕਿ ਜਿਹੜੇ ਚੰਗੇ ਬੰਦੇ ਨੇ, ਜਿਹੜੇ ਗੁਰਸਿੱਖ ਬੰਦੇ ਨੇ, ਉਹ ਆਪਣੀਆਂ ਸਾਲੀਆਂ ਨੂੰ ਵੀ ਆਪਣੀ ਭੈਣ ਦੇ ਬਰਾਬਰ ਦਰਜਾ ਦਿੰਦੇ ਹਨ। ਅਤੇ ਬੋਲੀਆਂ ਜਿਹੜੀਆਂ ਨੇ, ਸੱਭਿਆਚਾਰ ਦੇ ਨਾਂ 'ਤੇ ਬੋਲੀਆਂ ਪਾਈਆਂ ਜਾਂਦੀਆਂ ਨੇ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਰੇਤ, ਸੱਸੇ ਕੰਜਰੀਏ ਸ਼ੀਸ਼ਾ ਲੈ ਕੇ ਵੇਖ। ਇਹਨੂੰ ਤੁਸੀਂ ਸੱਭਿਆਚਾਰ ਕਹਿੰਦੇ ਹੋ? ਇਹੋ ਜਿਹਾ ਸੱਭਿਆਚਾਰ ਜਿਹੜਾ ਨਾ, ਇਹ ਜੜ੍ਹੋਂ ਪੁੱਟ ਸੁੱਟਣਾ ਚਾਹੀਦਾ ਹੈ। ਅਤੇ ਸਾਡੇ ਇੱਕ ਭੈਣ ਹੈ, ਚਾਚਾ ਜੀ ਦੀ ਲੜਕੀ, ਉਹ ਸਿਰਫ ਇਸੇ ਗੱਲ ਤੋਂ ਡਿਪਰੈਸ਼ਨ 'ਚ ਚਲੀ ਗਈ। ਵੱਡੇ ਵੱਡੇ ਡਾਕਟਰਾਂ ਕੋਲ ਉਹਦਾ ਇਲਾਜ ਚੱਲਦਾ ਕਿ ਉਹਦੀ ਸੱਸ ਦੀ ਡੈਥ ਹੋ ਗਈ ਅਤੇ ਉਹ ਆਪਣੇ ਸੱਸ ਦੇ ਨਾਲ ਬਹੁਤ ਹੀ ਪਿਆਰ ਕਰਦੀ ਸੀ। ਔਰ ਅੱਜ ਕੱਲ੍ਹ ਬਹੁਤ ਘੱਟ ਸੁਣਨ ਵਿੱਚ ਆਉਂਦਾ ਹੈ, ਨਹੀਂ ਤਾਂ ਇਹੋ ਜਿਹੀ ਜਿਹੜੀ ਸੱਭਿਆਚਾਰ ਦੀ ਪਰਵਰਿਸ਼ ਜਿਨ੍ਹਾਂ ਨੂੰ ਮਿਲੀ ਆ, ਉਹ ਤਾਂ ਇਹੋ ਹੀ ਚਾਹੁੰਦੀਆਂ ਨੇ ਕਿ ਜਾਂ ਸੱਸ ਹੋਵੇ ਨਾ, ਅਤੇ ਜੇ ਹੈਗੀ ਹੈ ਤਾਂ ਮਰ ਜਾਵੇ, ਛੇਤੀ ਮਰ ਜਾਵੇ। ਇਸ ਕਰਕੇ ਸੱਭਿਆਚਾਰ ਦੇ ਨਾਂ 'ਤੇ ਜੋ ਇਹੋ ਜਿਹਾ ਗੰਦ ਲੋਕਾਂ 'ਚ ਪਰੋਸਿਆ ਜਾਂਦਾ, ਉਹਨਾਂ ਤੋਂ ਆਪਣੀ ਔਲਾਦ ਨੂੰ ਦੂਰ ਕਰੋ। ਆਪਣੀ ਔਲਾਦ ਨੂੰ ਇਹਨਾਂ ਰਿਸ਼ਤਿਆਂ ਦੀ ਅਹਿਮੀਅਤ ਸਮਝਾਓ। ਇਹ ਸਾਰਾ ਮਾਂ ਦਾ ਕੰਮ ਹੈ ਅਤੇ ਜੇ ਮਾਂ ਆਪ ਹੀ ਨਾਟਕ ਦੇਖਦੀ ਰਹੂਗੀ ਤਾਂ ਇਹ ਕੰਮ ਫਿਰ ਕਿਹਨੇ ਕਰਨਾ? ਔਰ ਅੱਜ ਕੱਲ੍ਹ ਦੇ ਨਾਟਕ ਜਿੰਨੇ ਵੀ ਨੇ, ਸਾਰਿਆਂ ਵਿੱਚ ਇਹੋ ਕੁਛ ਹੀ ਸਿਖਾਇਆ ਜਾਂਦਾ ਹੈ ਕਿ ਉਹਨੇ ਦਰਾਣੀ ਨੇ ਜਠਾਣੀ ਨੂੰ ਕਿੱਦਾਂ ਮਾਰਨਾ, ਜਠਾਣੀ ਨੇ ਦਰਾਣੀ ਨੂੰ ਕਿੱਦਾਂ ਮਾਰਨਾ, ਅਤੇ ਨੂੰਹ ਨੇ ਸੱਸ ਨੂੰ ਕਿੱਦਾਂ ਅਤੇ ਸੱਸ ਨੇ ਨੂੰਹ ਨੂੰ ਕਿੱਦਾਂ। ਇਹ ਨੂੰਹ ਸੱਸ ਦਾ ਜਿਹੜਾ ਰਿਸ਼ਤਾ ਇਹਨਾਂ ਨਾਟਕਾਂ ਨੇ, ਆਹ ਜਿਹੜੀ ਜਤਿੰਦਰ ਦੀ ਕੁੜੀ ਏਕਤਾ ਕਪੂਰ ਹੈ, ਇਹਨੇ ਹੋਰ ਵੀ ਜ਼ਿਆਦਾ ਬਦਨਾਮ ਕਰ ਦਿੱਤਾ। ਸੋ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ। ਇਹਨਾਂ ਰਿਸ਼ਤਿਆਂ ਦਾ ਆਪਸੀ ਪਿਆਰ ਜਿਹੜਾ ਸੀ ਨਾ, ਉਹਨੂੰ ਮੁੜ ਬਰਕਰਾਰ ਕਰਨ ਦੀ ਲੋੜ ਹੈ। ਔਰ ਮਾਵਾਂ ਨੂੰ ਚਾਹੀਦਾ ਹੈ ਆਪਣੀ ਔਲਾਦ ਨੂੰ, ਆਪਣੀਆਂ ਧੀਆਂ ਨੂੰ ਸਮਝਾਉਣ ਕਿ ਉਹਨਾਂ ਨੇ ਅੱਗੇ ਜਾ ਕੇ ਆਪਣੇ ਪਰਿਵਾਰ ਨੂੰ ਕਿੱਦਾਂ ਆਪਸ ਵਿੱਚ ਇੱਕ ਲੜੀ ਦੇ ਵਿੱਚ ਪਰੋ ਕੇ ਰੱਖਣਾ ਹੈ। ਔਰ ਜੇ ਇਹ ਉਪਰਾਲਾ ਮਾਵਾਂ ਨੇ ਨਾ ਕੀਤਾ ਤਾਂ ਆਹ ਜਿਹੜੇ ਤੁਸੀਂ ਕਚਹਿਰੀਆਂ 'ਚ ਮੇਲੇ ਲੱਗੇ ਦੇਖਦੇ ਹੋ ਨਾ ਤਲਾਕ ਦੇ, ਇਹ ਇੱਦਾਂ ਹੀ ਚੱਲਦੇ ਰਹਿਣੇ ਨੇ। ਅਤੇ ਜੇ ਸ਼ੁਰੂ ਤੋਂ ਪਿਆਰ ਕਰਨਾ ਔਰ ਇੱਜ਼ਤ ਕਰਨੀ ਸਿਖਾਈ ਜਾਏਗੀ ਧੀ ਨੂੰ, ਤਾਂ ਧੀ ਆਪ ਤਾਂ ਸੁਖੀ ਵਸੇਗੀ, ਅਗਾਂਹ ਉਹਦਾ ਸਹੁਰਾ ਪਰਿਵਾਰ ਜਿਹੜਾ ਉਹ ਵੀ ਸੁਖੀ ਵਸੇਗਾ। ਔਰ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਬਹੁਤ ਜ਼ਿਆਦਾ ਲੋੜ ਹੈ।